ਹੈ
ਆ ਲਵੇੜਿਆ ਕਿਨੇ ਇੰਨੇ ਪਿੱਛੇ ਤੇ ਇਹ?
ਇਹਨੇ ਅੱਜ ਖੱਟਣਾ ਕੁਛ, ਇਹਨੇ ਅੱਜ ਇਹਦਾ ਢਿੱਡ ਦੁਖਦਾ ਅੱਜ।
ਇਹ ਸਾਲਾ ਨਾਸ ਮਾਰਿਆ ਪਿਆ, ਸਵੇਰੇ ਕੱਪੜਾ ਮਾਰ ਲਿਆ ਵਿੱਚ ਤੇ।
ਵਿੱਚ ਵੀ ਕੱਪੜਾ ਚਾਹੀਦਾ ਹਨਾ।
ਉਰੇ ਕੱਪੜਾ ਕੌਣ ਮਾਰੂਗਾ? ਤੇ ਕਿਆ ਹਾਲ ਕਰਿਆ ਵਾ ਸਾਰਾ ਗਾਰਾ ਮਿੱਟੀ।
ਕਹਿ ਤੇਰੇ ਕੋਲੇ ਖੜਾ ਨਹੀਂ ਚਲਾਇਆ ਪਿਛਲੀ ਵਾਰ, ਇੰਨੀ ਬੇਗੌਰੀ ਚ ਚਲਾਇਆ। ਜੇ ਚੀਜ਼ ਦਿੱਤੀ ਨਵੀਂ।
ਦਿਨ ਰਾਤ ਭਜਾਈ ਫਿਰੀ ਜਾਂਦਾ, ਉਰੇ ਕੱਪੜਾ ਕੌਣ ਮਾਰਦਾ?
ਆ ਬਲੇਡ ਦੇਖੀ, ਬਲੇਡ ਖੁੰਡੇ ਕਰਤੇ।
ਚੱਲ ਬਲੇਡ ਤਾਂ ਖੁੰਡੇ ਹੋਣੇ ਤੇ ਬਲੇਟਾਂ ਦਾ ਰੋਲ ਨਹੀਂ ਹੈਗਾ। ਆ ਥੱਲੇ ਦੇਖ ਲੈ ਕਿਵੇਂ ਗੰਦ ਪਾਇਆ ਪਿਆ।
ਇਹ ਤਾਂ ਤੈਨੂੰ ਜਦੀ ਕਹਿੰਦਾ, ਤੂੰ ਨਹੀਂ ਕਹਿੰਦਾ, ਡਰਦਾ ਹੈ ਨਾ ਤੂੰ।
ਨਾ ਆਪਾਂ ਨਹੀਂ ਡਰਦੇ ਦੀ ਗੱਲ ਨਹੀਂ ਹੈਗੀ, ਡਰਦਾ ਡਰਦਾ ਮੈਂ ਕਿਸੇ ਤੇ ਨਹੀਂ ਹੈਗਾ।
ਆ ਸੁਣ ਲੈ, ਤੈਨੂੰ ਐ ਕਹਿੰਦਾ ਡਰਦਾ ਡਰਦਾ ਨਹੀਂ ਮੈਂ।
ਸਤਿ ਸ਼੍ਰੀ ਅਕਾਲ ਜੀ। ਹੋਰ ਕਿਆ ਹਾਲ ਚਾਲ ਆ?
ਸਾਰਿਆਂ ਨੂੰ ਵਧੀਆ।
ਕਿਆ ਕਰਨ ਲੱਗੇ ਅੱਜ?
ਆ ਦੇਖ ਲੈ ਤੇਰੇ ਸਾਹਮਣੇ ਆ, ਰੀਪਰ ਕੱਟਤਾ।
ਹਾਂ, ਨਹਾਈ ਧੋਈ ਕਰਾਉਣ ਲੱਗੇ ਇਹਨਾਂ ਦੀ।
ਹੋਰ ਕਹਿੰਦਾ ਇਹ ਤੋਂ ਹੀ ਜ਼ਰੂਰੀ ਹੈ ਨਾ ਤੁਸੀਂ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਵਨ ਬਾਏ ਵਨ ਕਰਕੇ ਚੀਜ਼ਾਂ ਕੱਢੀ ਜਾ ਰਹੇ ਆ, ਹੁਣ ਸ਼ੈੱਡ ਕਰੀ ਜਾਂਦੇ ਆ ਖਾਲੀ ਅਸੀਂ। ਤੇ ਹੁਣ ਪਿੱਛੇ ਤੇ ਜਿਵੇਂ ਲੇਜ਼ਰ ਕਰਾ ਦੀ ਲੋੜ ਨਹੀਂ, ਉਹ ਸਾਰੀਆਂ ਚੀਜ਼ਾਂ ਹੁਣ ਆਪਾਂ ਨੇ ਪਿੱਛੇ ਲਾਈ ਜਾਣੀਆਂ। ਤੇ ਅੱਜ ਦੂਈ ਮਸ਼ੀਨ ਦਾ ਕਟਰ ਬਾਰ ਕੱਢਿਆ ਆਪਾਂ ਨੇ, ਕਟਰ ਬਾਰ ਕੱਢ ਲਿਆ, ਕਰਦੇ ਆ ਉਹਦੀ ਵੀ ਸੈਟਿੰਗ ਬੈਟਿੰਗ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਡਿੰਪਾ ਚਾਚਾ ਕਹਿੰਦੇ।
ਹੂੰ
ਬਾਕੀ ਬਈ ਮਿੱਤਰੋ, ਇੱਕ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਦੀ ਹੈ ਸ਼ਰਬ ਮਾਸਟਰ ਤੇ ਇਹਨੂੰ ਆਪਾਂ ਕਟਰ ਕਹਿ ਦਿੰਦੇ ਕਰਚੇ ਵਾਲੇ, ਇਹਦੇ ਤੇ SUBSIDY ਆਈ ਵੀ ਹੈ, ਜਰੂਰ ਗੌਰ ਕਰਿਓ ਜੀ। ਉੱਨੀ ਤਰੀਕ ਤੱਕ SUBSIDY ਹੈ, ਸ਼ਾਇਦ ਮੇਰੇ ਹਿਸਾਬ ਨਾਲ ਬਲੌਗ ਇਹ ਅਠਾਰਾਂ ਤਰੀਕ ਨੂੰ ਪਊਗਾ। ਸੋ ਰੱਖਿਓ ਕਿਰਪਾ। ਬਾਕੀ ਪੰਤਾਲੀ ਪਰਸੈਂਟ SUBSIDY ਹੈ, ਸਮਝ ਕੇ ਚਲੋ ਵੀ ਜੇ ਸੱਠ ਹਜ਼ਾਰ ਕੀਮਤ ਆ ਤਾਂ ਇਹਦੇ ਪਰ ਸਤਾਈ ਅਠਾਈ ਹਜ਼ਾਰ ਰੁਪਿਆ SUBSIDY ਹੈ। ਬੜਾ ਸੋਹਣਾ ਸੁਥਰਾ ਚੱਲਿਆ ਜੀ, ਬਹੁਤ ਹੈਵੀ, ਪੂਰਾ ਨਿੱਗਰ ਹੈ। ਆ ਡਾਇਆ ਡੂਆ ਦੇਖੋ, ਬੜਾ ਘੈਂਟ ਚੱਲਿਆ। ਹੁਣ ਪਾਣੀ ਪੂਣੀ ਮਾਰਦੇ ਆ, ਬਣਾਉਂਦੇ ਆ ਘੈਂਟ। ਹਾਂ ਵੀ ਸੋਨੀਆ, ਐਨ ਬਾਗੋ ਬਾਗ ਕੀ ਬਣਦਾ?
ਕਿਆ ਹਾਲ ਆ ਵੀ? ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ ਜੀ। ਮਹਾ ਧੋ ਦੀ ਵਿਚਾਰੇ ਨੂੰ ਭਗਤ ਨੂੰ, ਇਹਨੂੰ ਜ਼ਿਆਦਾ ਨੰਬਰ ਲੱਗਦਾ ਜੀ ਔਖਾ।
ਹਾਂ ਹਾਂ ਹਾਂ, ਇਹਦਾ ਵੀ ਨੰਬਰ ਖਾਸਾ ਔਖਾ ਲੱਗਦਾ। ਇਹ ਹੈ ਜੀ ਆਪਣਾ ਸੋਲਾਂ ਮਾਡਲ ਕੰਬਾਈਨ ਦਾ ਕਟਰ।
ਕੰਮ ਇਹਦਾ ਹੀ ਆ ਸਾਰਾ, ਵਿੱਚ ਦਾ ਘੱਟ ਇਹਨਾਂ ਦੇ।
ਇਹ ਇੱਕ ਫੁੱਟ ਵੱਡਾ ਹੈ ਦੂਜੇ ਕਟਰ ਨਾਲੋਂ। ਹਾਂ, ਆ ਨਟ ਜਾ ਲਾ ਕੇ ਗਲਤ ਕਰਿਆ ਵਾ ਕੰਮ ਹਨਾ ਜਿਹੜਾ ਆਪ ਲਾਇਆ ਵਾ।
ਹੂੰ ਚੱਲ ਕੋਈ ਨਾ,
ਫਿਰ ਇੱਕ ਵਾਰ ਕਹਿੰਦੇ ਹੁਣ ਕਿਹੜੇ ਕ੍ਰਿਸਮਸ ਲਾਉਂਦੇ ਆਪਾਂ।
ਚੱਕ ਦਿੰਨੇ ਆ, ਫਿਕਸ ਕਰ ਦਿੰਨੇ
ਉਹ ਸੋਨੀ ਕਿੱਥੇ ਗਿਆ ਉਹਦਾ ਡਿੰਪਾ?
ਹਾਂ।
ਡਿੰਪਾ ਕਿੱਥੇ ਗਿਆ ਤਾ ਅੱਜ?
ਸਿਲੰਡਰ ਭਰਾਉਣ ਗਿਆ ਹੋਣਾ, ਸਿਲੰਡਰ ਭਰਾਉਣ ਗਿਆ।
ਨਾ ਤੂੰ ਪਤਾ ਨੀ ਕਿੱਥੇ ਰਹਿੰਦਾ, ਕਿੱਥੇ ਭਰਾਉਣ ਗਿਆ।
ਪਹਿਲਾਂ ਪਹਿਲਾਂ ਕੁਝ ਹੋਰ ਬੋਲਦਾ ਤਾ ਇਹ।
ਉਹ ਨਹੀਂ।
ਖੋਲ ਦਿੰਦੇ ਆ ਫਿਰ ਹੁਣ।
ਉਹਨੀ ਨੂੰ ਭੇਜ, ਇਹਨੇ ਕ- ਇਹਨੇ ਕਹਣਾ ਪਿੱਛੇ ਪਿੱਛੇ ਤੇ।
ਬਹੁਤ ਬਾਈ ਇਹਦੀ ਨੰਬਰ ਪਲੇਟ ਦੀ ਕਟਾਈ ਕਰੀ ਡਿੰਪੇ ਅੱਛੇ ਨੇ ਤੈਂ ਅੱਛਾ ਬਹੁਤ ਇਹਦੀ ਕਪੱਤ ਕਰੀ ਨੰਬਰ ਪਲੇਟ ਦੀ, ਨੰਬਰ ਪਲੇਟ ਦੀ ਵਿਚਾਰੀ ਦੀ।
ਕੀ ਮੈਂ ਕਾਹਦੀ ਕਮੈਂਟ ਕਰੀ ਆ ਦੱਸ।
ਇਹ ਇਹ ਨਾ ਥੱਲੇ ਲੱਗ ਗਈ, ਇਹ ਉੱਪਰ ਦੀ ਉੱਪਰ ਹੀ ਉੜਦੀ ਹੋ ਫਿਰਦੀ ਸੀ।
ਉੱਪਰ ਉੱਪਰ ਇਹ ਐ ਜਦ ਇਹਦੇ ਉਰੇ ਗਾਰਾ ਵੱਜਦਾ ਤੇ ਐ ਹੋ ਦੀ ਐ ਹੁੰਦੀ ਸੀ ਇਹ।
ਆਏ ਵੱਜਦੀ ਸੀ ਨਾ ਇਹ।
ਹਾਂ, ਬਹੁਤ ਸਾਥ ਦਿੱਤਾ ਇਹਨੇ ਮੇਰਾ
ਹਾਂ, ਇਹ ਬਈ ਉਹਨਾਂ ਨੇ ਬੜੀ ਪਿਆਰ ਨਾਲ ਲਾ ਕੇ ਦਿੱਤੀ ਸੀ। ਆਹ ਉਰੇ ਲਾਇਆ ਤਾਂ ਇੱਥੇ ਬਾਕੀ ਚੈਨਲ ਦਾ ਹਨਾ ਸਾਰੀ ਬਲੈਂਡਿੰਗ ਕਰੀ ਤੀ। ਮਿੱਟੀ ਧੂੜ ਬਹੁਤ ਹੋ ਗਿਆ ਉੱਪਰ।
ਹੈ ਵੀ ਸਾਥ ਬਹੁਤ ਦਿੱਤਾ ਇਹ,
ਚੱਲ ਕੋਈ ਨਹੀਂ। ਚਾਚਾ ਚੱਲਿਆ ਕਿਵੇਂ ਤਾਂ ਇਹਦਾ ਚਲਾਇਆ ਤਾਂ ਪਿਛਲੇ ਸਾਲ ਇਹ ਤੇ ਮੈਂ ਕਹਿੰਦਾ ਤੇਰਾ ਸਾਰਾ ਸੀਜ਼ਨ ਇਹਦੇ ਪਰੇ ਲੰਘ ਗਿਆ ਤਾਂ
ਬਹੁਤ ਵਧੀਆ ਚੱਲਿਆ ਮੇਰੇ ਕੋਲ ਤਾਂ। ਮੇਰਾ ਸਾਰਾ ਸੀਜ਼ਨ ਇਹਦੇ ਪਰ ਲੱਗ ਗਿਆ। ਮੈਂ ਤਾਂ ਬੜੀ ਮਸ਼ੀਨ ਕਰ ਵੀਹ ਕਿੱਲੇ ਵੱਡੇ ਹੋਣੇ ਆ, ਬਹੁਤ ਔਖੇ ਉਹ ਹੀ ਬਹੁਤ।
ਮਸੋਂ ਵੀ ਖੀਲ ਦੇ ਚ ਆ ਗਿਆ ਨਾ।
ਹਾਂ,
ਬਾਸਮਤੀ ਵੀ ਤਾਂ ਵੱਡੀ ਹੈ, ਬਾਸਮਤੀ ਦਾ ਲਾਣ ਕਹਿੰਦੇ ਸਭ ਤੋਂ ਜ਼ਿਆਦਾ ਹੁੰਦਾ ਹੈ ਨਾ।
ਬਾਸ ਬਾਸਮਤੀ ਆ ਜਿਹੜੀ ਉੱਤੇ ਤੇ ਨਾ ਆਪਣਾ ਇਹਨੇ ਲਾਈ ਵੀ ਤੀ ਕੁਲਦੀਪ ਸਰਾਵਾਂ ਨੇ, ਕਿਹੜਾ ਬੀਜ ਤਾ ਉਹ
ਹਾਂ, ਉਹ ਉਹ ਤੁਸੀਂ ਪਤਾ ਨਹੀਂ
ਅਠਾਰਾਂ ਸੰਤਾਲੀ ਕੁਛ ਏਦਾਂ ਦੇ,
ਨਹੀਂ ਪਤਾ ਨਹੀਂ ਯਾਰ ਕਿਹੜੀ ਸੋਲਾਂ ਨਹੀਂ ਸੋਲਾਂ ਬਾਨਵੇਂ ਵਾਂਗ ਤੀ, ਪਤਾ ਨਹੀਂ ਕਿਹੜੀ ਯਾਰ ਪੀ ਵੀ ਜ਼ੀਰੋ ਸੱਤ ਜੀ ਦੀ ਪਤਾ ਨਹੀਂ ਇਹੋ ਜਿਹਾ ਹੀ ਤੇ ਭਲਾ ਦਾ ਕੋਈ।
ਉਹ ਕੁਛ ਇਹੋ ਜਿਹਾ ਬੀਜ ਤਾ। ਹਾਂ, ਉਹਦਾ ਉਹਨੇ ਬਹੁਤ ਉਹ ਲਾਣ ਚੀੜਾ ਤਾ ਉਹ ਉਹ ਬਹੁਤ ਜ਼ੋਰ ਲੈਂਦਾ ਤਾ।
ਹੂੰ ਬੜਾ ਲਾਣ ਚੀੜਾ ਤਾਂ ਉਹਨਾਂ ਵੀ। ਹਾਂ, ਆਪਣੇ ਮੈਂ ਕਹਿੰਦਾ ਚੱਲੇ ਪਿੰਡ ਦੇ ਵਿੱਚ ਇਹੀ ਤਾਂ ਨਾ ਜ਼ਿਆਦਾਤਰ ਕਿਰਾਏ ਤੇ
ਆਪਣੇ ਪਿੰਡ ਜ਼ਿਆਦਾਤਰ ਇਹਦਾ ਵੀ ਇੱਕ ਲੇਖੇ ਦਾ ਸੀਜ਼ਨ ਲੱਗ ਗਿਆ ਤਾ ਪੂਰਾ,
ਵਧੀਆ, ਮੱਝ ਦਾ ਹੀ ਬਹੁਤ ਆ।
ਪੂਰਾ। ਇਹ ਤਾਂ ਆਪਣੀ ਕੀਮਤ ਕੱਢ ਗਿਆ ਤਾਂ।
ਇਹਦਾ ਕੱਢ ਕੇ ਤਾਂ ਫ੍ਰੀ ਹੋਇਆ ਵਾ ਵਿਚਾਰਾ।
ਅੱਛਾ, ਉੱਪਰ ਤੂੰ ਦੱਸ ਵੀ ਇਹਦੇ ਮਾੜੇ ਜਿਹੀ ਸਹੂਲਤ ਜੀ ਦੱਸ ਵੀ ਉੱਪਰ ਇਹਦੇ ਗਰਦਾ ਗੁਰਦਾ ਖੜਦਾ ਤਾਂ
ਮੱਝ ਦਾ ਹੀ ਬਹੁਤ ਆ।
ਕਰਦਾ ਕਿਤੇ ਹੀ ਆ ਮਾੜਾ ਮੋਟਾ, ਨਹੀਂ ਖੜਦਾ ਨਹੀਂ ਤਾਂ ਹੈਗਾ ਯਾਰ।
ਖੜਦਾ ਨਹੀਂ ਤਾਂ ਨਾ। ਇਹਦੀ ਸ਼ੇਪ 'ਚ ਫਰਕ ਆ ਨਾ, ਬਣਾਵਟ 'ਚ ਕਾਫੀ
ਕਰਦਾ ਵੀ ਤਾਂ ਖੜਦਾ ਤੇ ਨੰਬਰ ਦੋ
ਪਿਛਲੇ ਸਾਲ ਇਹਨੇ ਕਿਹੜਾ ਸੀਜ਼ਨ ਲਾਇਆ? ਆਹੀ ਚਲਾਇਆ,
ਨਾ। ਉਹੀ ਉਹੀ ਗੱਲ ਕਰਦੇ ਆ।
ਆ ਇਹਦੇ ਪਰੇ ਕਹਿੰਦਾ ਮੈਂ, ਹੋਰ ਮੈਂ ਕਾਹਦੇ ਪਰੇ ਕਹਿੰਦਾ, ਇਹਦੇ ਪਰੇ ਕਹਿੰਦਾ ਮੈਂ ਸੀਜ਼ਨ ਲਾਇਆ।
ਆਹੀ ਚਲਾਇਆ ਤਾਂ ਰੀਪਰ ਪਰ ਸੀਜ਼ਨ ਲਾਇਆ। ਹਾਂ, ਮਸ਼ੀਨ ਨਹੀਂ
ਹਾਂ,
ਉਹ ਤਾਂ ਅਸੀਂ
ਚਲਾਈਦਾ।
ਮਸ਼ੀਨ ਤਾਂ ਵੀਹ ਕਿੱਲੇ ਵੱਡੇ ਤੇ
ਉਹੀ ਮਸ਼ੀਨ
ਵੀਹ ਕਿੱਲੇ ਵੱਢੇ ਤਾਂ ਉੱਥੇ ਨਹੀਂ ਕਿਸੇ ਪੰਦਰਾਂ ਤਾਂ ਨਹੀਂ ਵੜਤੇ।
ਉਹ ਵੀ ਤਾਂ ਭੇਜਿਆ ਤਾਂ ਫਿਰ ਵੀ ਚੱਲ,
ਆਹੋ ਵਧੀ ਨਾ ਥੱਲੇ ਨੂੰ ਆ ਜੀ।
ਉਹ ਵੀ ਤਾਂ ਭੇਜਤਾ ਤਾਂ ਵੀ ਕੋਈ ਨਹੀਂ ਚੱਲ ਚਾਚੇ ਨੂੰ ਕਰਨ ਦੇ ਕੰਮ ਹਨਾ, ਵੀ ਭਾਗੇ ਚਾਚੇ ਨੂੰ ਤੇ ਡਿੰਪੇ ਚਾਚੇ ਨੂੰ ਮਸ਼ੀਨ ਪਰ ਭੇਜ ਦਿੰਦੇ। ਦੇਖੋ ਬਈ ਨੀਚੇ ਇਹਦਾ ਪ੍ਰੋਜੈਕਟ ਆ ਦੇਖੋ, ਜਿਹੜੇ ਕਹਿੰਦੇ ਨਾ ਦੋ ਤਰ੍ਹਾਂ ਚ ਪੈਂਦੇ ਨੇ ਗੰਡਾਸੇ ਆ, ਹੁਣ ਸਿੱਧਾ ਆ ਅਟੈਚਮੈਂਟ ਲੱਗ ਜਾਂਦੀ ਇੱਕ ਨਾਲ ਆ ਨਟ ਦੇ ਵਿੱਚ ਤੁਸੀਂ ਕਿਸੇ ਦੇ ਦਿੰਦੇ ਹੋ ਤਾਂ ਸਿੱਧੀ ਪੱਤੀ ਲੱਗਦੀ ਹੈ।
ਹੂੰ, ਇੱਕ ਇਹਦੇ ਫਰਕ ਵੀ ਆ, ਇੱਕ ਸਾਈਡ ਇਹਦੀ
ਦੇਖੀ ਮਾੜੀ ਜੀ ਲੱਤ ਹਿਲਾ ਕੇ ਤੈਨੂੰ ਲੱਗਦੀ ਕੋਈ ਢਿੱਲ ਮਿੱਠ ਜੀ ਉੱਪਰ ਨੂੰ ਦੇਖੀ ਹਿਲਾ ਕੇ, ਇਹ ਆ ਚੀਜ਼ ਨੂੰ ਦੇਖਦਾ ਲੈ ਸਾਲਾ ਜਮਾ ਵੀ ਨਹੀਂ ਹਿਲਦਾ ਤੇ ਹਨਾ, ਲੱਤ ਮਜ਼ਬੂਤ ਹੈ ਪੂਰੀ।
ਚੱਲ ਆਉਂਦੇ ਆਉਣ ਦੇ ਗੰਡਾ ਨਾ ਉੱਥੇ ਆ, ਇਹ ਕਿੱਥੇ ਹਿੱਲ ਜੂਗਾ।
ਆ ਮਾਰਦਾ ਰਗੜ ਰਗੜ ਸਾਲਾ ਥੱਲੇ ਤੇ
ਦੇਖ ਲੈ ਡਿੰਪੀ, ਲੱਤ ਨਾਲ ਲੱਤ ਮਿਲਾ ਕੇ ਇਹਦੀ ਕਿਹੜੀ ਮਜ਼ਬੂਤ ਆ।
ਹੈ। ਆ ਦੇ ਮੈਂ ਤਾਂ ਆ ਚੀਜ਼ ਦੇਖਦਾ ਤਾਂ ਢਿੱਲ ਜਿਵੇਂ ਆ ਦੇਖ
ਡਿੰਪੇ, ਰੱਖ
ਹਾਂ,
ਉੱਪਰ ਥੱਲੇ
ਇੱਥੇ ਲੱਤ, ਇੱਥੇ ਰੱਖ,
ਕਿੱਥੇ ਕਿਵੇਂ
ਰਹਿਣ ਦੇ।
ਆਏ ਖੜੀ ਰੱਖ।
ਇਹ ਮਤਲਬ ਨਹੀਂ ਆਏ ਰੱਖਣੀ ਆ ਆਏ ਰੱਖਣੀ ਆ?
ਉਹ ਇੰਨੀ ਕਮਜ਼ੋਰ ਲੱਤ ਨਹੀਂ ਹੈਗੀ ਡਿੰਪੇ ਦੀ। ਹਾਂ, ਨਾ ਦੂਏ ਲੋਟ, ਦੂਏ ਲੋਟ ਰੱਖ, ਮੈਂ ਐ ਮਾਰੂੰਗਾ ਇੱਧਰ ਤੇ ਦੇਖ ਦੇ ਕਿਹੜੀ ਲੱਤ ਤਕੜੀ ਆ।
ਨਹੀਂ, ਆਏ ਤਾਂ ਰੱਖ ਲੈਣਾ ਮੈਂ ਫਿਰ ਆਏ ਹੈ ਨਾ, ਫਿਰ ਕਲੱਚ ਕੌਣ ਦਬੂਗਾ?
ਹਾਂ, ਗਾਹ ਕਰ।
ਮੈਂ ਦੂਆ ਸੁੱਖਾ ਹੋਊਗਾ ਤੁਹਾਡੇ ਪਾ ਹੈ।
ਉਹ ਸੋਨੇ ਦੀ ਲੱਤ ਨਾਲ
ਹਾਂ ਸਹੀ ਗੱਲ ਹੈ। ਆ ਦੇਖੀ ਥੱਲੇ ਕਾਂਤਾਂ ਜਿਹੀਆਂ ਕਿੰਨੀਆਂ ਕਿ ਘਸ ਗਈਆਂ।
ਕੋਈ ਖਾਸ ਨਹੀਂ, ਇਹਦਾ ਤਾਂ ਘਸੂਗੀ ਯਾਰ, ਤੇ ਆਪਾਂ ਮੈਂ ਹੇਠਾਂ ਰਗੜ ਕੇ ਚਲਾਉਂਗੇ ਇਹਨੂੰ।
ਠੀਕ ਹੈ।
ਆਪਾਂ ਨੇ ਚੱਕਿਆ ਵਾ ਹੁੰਦਾ ਡੇਢ ਦੋ ਇੰਚ, ਦੋ ਇੰਚ ਦੇ ਕਰੀਬ ਤਾਂ ਆਪਾਂ ਨੇ ਉੱਪਰ ਚੱਕਿਆ ਵਾ ਹੁੰਦਾ, ਉਹਦੇ ਕਰਕੇ ਨਿੱਗਰਾ ਵਧੀਆ।
ਹੂੰ ਉੱਪਰ ਚੱਕਿਆ ਵਾ ਤਾਂ ਇਹ। ਹਾਂ ਬਿਲਕੁਲ ਭਾਰਾ ਇਹ ਨਿੱਗਰ ਨਿੱਗਰ ਕਰਕੇ ਹੀ ਚੱਲਦਾ, ਨਹੀਂ ਤਾਂ ਹੌਲੇ ਜੇ ਤਾਂ ਉੱਬੜ ਹੀ ਜਾਂਦੇ ਸਾਲੇ।
ਉਹ ਨਹੀਂ, ਉਹ ਜਿਹੜੇ ਹੋਰ ਹੁੰਦੇ ਜਿਹੜੇ ਬੇਟਾ ਵਿੱਚ ਬਣੇ ਵੇ ਹੁੰਦੇ ਆ, ਉਹਦਾ ਟਰੈਕਟਰ ਦੀ ਤੇ ਫੇਰੀ ਜਾਂਦੇ ਆ ਯਾਰ, ਧੜਕਣ ਲਾ ਦਿੰਦੇ ਆ।
ਹੂੰ
ਅੱਛਾ, ਹੁਣ ਤੋਂ ਲੋਕਾਂ ਜਿਹੜੇ ਕੱਟ ਨੇ ਬੇਟੇ ਮਾਰਦਾ ਹੈ।
ਤੇ ਇੱਧਰ ਲੇਜ਼ਰ ਕਰਾ ਕੱਢਿਆ ਬਾਹਰ ਇਹਨੂੰ। ਹੁਣ ਇਹਦਾ ਨੰਬਰ ਲਾਉਂਗਾ ਦਸੰਬਰ ਮਹੀਨੇ ਦੇ ਵਿੱਚ ਮੈਂ ਇਹ ਸਾਰਾ ਪੇਂਟ ਕਰ ਦੇਣਾ ਦੁਬਾਰਾ ਤੇ। ਇਹਦੇ ਚ ਬਿਲਕੁਲ ਵੀ ਢਿੱਲ ਨਹੀਂ ਹੈਗੀ, ਥੋੜੀ ਜਿਹੀ ਬਾਕੜ ਤਾਂ ਬਾਹਰ ਖੜੀ ਹੋਣ ਕਰਕੇ ਬੇਗੋਲੀ ਰਹਿ ਗਈ। ਜੇ ਆਪਾਂ ਕਹੀਏ ਢਿੱਲ ਮਿੱਠ, ਉਹ ਪਿੰਨਾਂ ਦੇ ਵਿੱਚ ਜਿਹੜੀਆਂ ਉਹ ਪਿੰਨਾਂ ਨੇ ਬਿਲਕੁਲ ਵੀ ਢਿੱਲ ਨਹੀਂ ਹੈ ਇਹਦੇ। ਤੇ ਆ ਵੀ ਚੱਲਣੇ ਹੁਣ ਯੋਂਗੇ ਆਪਣੇ, ਬਥੇਰਾ ਆਰਾਮ ਫਰਮਾ ਲਿਆ ਨੇ। ਹੁਣ ਬਸ ਭੰਬੀਰੀ ਸਭ ਤੋਂ ਵੱਧ ਇਹਦੀ ਉਹ ਬਣਨੀ ਹੈ, ਉਹਦੇ ਬਾਅਦ ਉਹਦੀ ਬਣਨੀ ਹੈ। ਚਲੋ ਸਾਰਿਆਂ ਨੇ ਚੱਲਣਾ ਹੀ ਆ ਹੁਣ ਇਹਨਾਂ ਨੇ।
ਉਹਦੇ ਨਾਲ ਉਹ ਲਿਆਇਓ ਕਾਪੇ।
ਆਹ ਛੱਡੀ ਮੇਰੇ ਕੋਲ ਮੜ ਜਾ।
ਫੜਦੇ ਯਾਰ ਮੈਨੂੰ ਮੜ ਜਾ ਉੱਥੇ
ਕੀ ਕਹਿੰਦਾ?
ਉਹ ਤਾਂ ਕਰਦੇ ਯਾਰ, ਕਰ ਦੋ ਉੱਪਰ ਰਹਿ ਗਏ।
ਨਾ ਹਲ ਤਾਂ ਪਹਿਲਾਂ ਕਟਰ ਨੂੰ ਧੋਊਗਾ ਇਹ, ਜਦ ਇਹਨੇ ਕਹਿਤੇ ਤਾਂ ਕਹਿਤੇ, ਐ ਨਹੀਂ ਮੰਨਦਾ ਫਿਰ।
ਕੱਢ ਕੇ ਤਾਂ ਆਇਆ ਮੈਂ, ਹੋਰ ਕੱਢ ਦਿੰਦੇ।
ਚਾਚਾ ਕਿਹੜੀ ਇਹ ਆਪਣਾ ਭਾਈਚਾਰਾ, ਇਹ ਤਾਂ ਤੈਨੂੰ ਜਦੀ ਕਹਿੰਦਾ, ਤੂੰ ਨਹੀਂ ਕਹਿੰਦਾ, ਡਰਦਾ ਹੈ ਨਾ ਤੂੰ।
ਨਾ ਆਪਾਂ ਨਹੀਂ ਡਰਦੇ ਦੀ ਗੱਲ ਨਹੀਂ ਹੈਗੀ, ਡਰਦਾ ਡਰਦਾ ਮੈਂ ਕਿਸੇ ਤੇ ਨਹੀਂ ਹੈਗਾ।
ਆ ਸੁਣ ਲੈ, ਤੈਨੂੰ ਐ ਕਹਿੰਦਾ ਡਰਦਾ ਡਰਦਾ ਨਹੀਂ ਮੈਂ।
ਨਾ ਫਿਰ ਫਿਰ ਆਪਾਂ ਇਹ ਕਹਿਣਾ ਨਹੀਂ ਹੁੰਦਾ ਮੈਂ ਕਿਸੇ ਨੂੰ ਵੀ ਜਿਹੜਾ ਕਹਿੰਦਾ
ਸੋਨੀ ਸੁਣ ਲੈ, ਓ ਸੋਨੀ ਸੁਣ ਲੈ, ਤੈਨੂੰ ਕੀ ਕਹਤਾ?
ਪਾਣੀ ਮੁੱਕ ਗਿਆ, ਪਾਣੀ ਲੱਗਦੀ ਕੁਛ ਨਹੀਂ ਕਹਿੰਦਾ।
ਕਹਿੰਦਾ ਡਰਦਾ ਲੜਾ ਦੀਏ।
ਦੇਖਦੇ ਕਿ ਓਏ ਪੈਪ ਤੇਰੇ ਹੱਥ ਦਾ ਨਲਾ ਦੇ।
ਹਾਂ
ਦੱਸ
ਪਾਣੀ ਮੁੱਕ ਗਿਆ।
ਕਹਿੰਦਾ ਡਰਦਾ ਡਰਦਾ ਨਹੀਂ, ਉਹ ਤਾਂ ਇੱਜ਼ਤ ਕਰਦਾ ਕਹਿੰਦਾ ਇਹਦੀ।
ਦੀਵਾਲੀ ਆਉਣੇ ਵਾਲੀ ਹੈ, ਹੋਲੀ
ਥੱਲੇ ਬੈਠ ਕੇ ਉਹ ਲਾ ਦੇ, ਪਾਣੀ ਮਾਰ ਦੇ ਥੱਲੇ ਬੈਠ ਕੇ।
ਹੋਲੀ ਅੰਦਰ ਮਾਰ ਦੇ ਪਾਣੀ ਜਿਹੜਾ।
ਮਾਰਦਾ ਪਹਿਲਾਂ ਉੱਪਰ ਦਾ ਕਰ ਦਵਾਂ।
ਹਾਂ
ਇਹ ਮੈਂ ਕਢਾਇਆ ਨਹੀਂ ਇਹਨਾਂ ਦਾ ਬਾਈ ਨੂੰ, ਇੱਕ ਮਹੀਨਾ ਬਾਅਦ ਚ ਕੱਢਣਾ ਦਾ ਇਹ।
ਚੱਲ ਵਧੀਆ।
ਨਾ ਨਾ ਇਹ ਤਾਂ
ਉਹ ਗਿਆਰ੍ਹਵੇਂ ਮਹੀਨੇ ਚ ਕੱਢਣ ਨੂੰ ਕਹਿੰਦੇ ਤੇ ਮੈਂ ਕਢਾਇਆ ਹੁਣ, ਮੈਂ ਕਿਹਾ ਤੁਸੀਂ ਨੌਵੇਂ ਚ ਕੱਢ ਦਿਓ।
ਗਿਆਰ੍ਹਵੇਂ ਦਾ ਵੀ ਸੋਚਿਆ ਕਣਕ
ਚੱਲ ਇਹਦਾ ਉਹ ਮਾੜਾ ਜਿਹਾ ਤੇਲ ਤੂਲ ਦੇਖ ਲਾਂਗੇ ਹੁਣ, ਹੋਰ ਕੀ ਦੇਖਣਾ ਇਹਦਾ ਤੇਲ।
ਮੈਂ ਕਹਿੰਦਾ ਗਿਆਰ੍ਹਵੇਂ ਚ ਕੱਢਣਾ ਤਾਂ ਗਿਆਰ੍ਹਵੇਂ ਚ ਤਾਂ ਮਹਾ ਕਣਕਾਂ ਨੂੰ ਪਾਣੀ ਲੱਗਣ ਲੱਗ ਜਾਣੇ ਆ।
ਹਾਂ ਨਹੀਂ ਇਹਦਾ ਹੁਣ ਤੇਲ ਦੇਖ ਕੇ ਨਾਲੇ ਗ੍ਰਾਈਂਡਰਾਂ ਨੂੰ ਉਹ ਲ- ਉਹ ਲਾ ਦਾਂਗੇ ਆਪਣਾ, ਉਧਰੇ ਪਿਆ ਰਹੂਗਾ।
ਗਰੰਡਰ ਨੇ ਲਾਉਣਾ ਨਾ ਉਹ ਉਹ ਖੋਲੋ ਚੜਾਉਣੇ ਆ, ਉਹ ਗਰਮ ਕਰਾ ਕੇ ਗਰੰਡਰ ਵਾਲੀ ਲਾਈਫ ਨਹੀਂ ਕੱਢਦੇ, ਚੜਾ ਕੇ ਨਾ ਉਹ ਮਰਦਾ ਨਹੀਂ ਗੜਾ ਸਕਾ।
ਹਾਂ ਅੱਛਾ, ਚੰਡਾਏ ਕਿਵੇਂ, ਚੰਡਾ ਕਿਵੇਂ ਹੁੰਦੇ ਆ ਇਹ?
ਇਹ ਅੱਗ ਤੇ ਰੱਖ ਕੇ ਚੰਡ ਦੇਣਾ ਨਾ, ਉਹ ਢੰਗ ਚੰਡਦੇ ਨਹੀਂ ਹੈਗੇ ਜਿਹੜੇ ਗੱਡੀਆਂ ਵਾਲੇ ਬੈਠੇ ਹੁੰਦੇ।
ਅੱਛਾ ਉਹ ਚੰਡਦੇ ਆ।
ਸੌ ਪੰਜਾਹ ਰੁਪਇਆ ਲੈਣਗੇ, ਉਹਦੇ ਨਾਲ ਇਹਦੀ ਲਾਈਫ ਬਹੁਤ ਵੱਧ ਜਾਂਦੀ ਆ।
ਸਰਹੰਦ ਦੇ ਰਾਏਪੁਰੇ ਜਿਹੜੇ ਦਾਤੀਆਂ ਬਣਾਉਂਦੇ ਚੰਦ ਕੇ ਉਹ
ਹਾਂ, ਗਰੰਡਰ ਵਾਲੀ ਘਸਾਈ ਹੁੰਦੀ ਆ ਉਹਦੀ, ਗਰੰਡਰ ਨਾਲ ਲਵਾਏ ਕਰੋ।
ਅੱਛਾ ਗ੍ਰਾਈਂਡਰ ਨਾਲ ਫਿਰ ਵੱਧ ਘਸਦਾ ਹਨਾ, ਗ੍ਰਾਈਂਡਰ ਨਾਲ ਚੱਕ ਦਿੰਨੇ ਆਪਾਂ ਹੀ ਖਾਸਾ।
ਨਰਮ ਹੋ ਜਾਂਦਾ ਗਰੰਡਰ ਨਾਲ, ਉਹਦਾ ਗਰਮ ਹੁੰਦਾ ਇਹ।
ਹੂੰ ਕੋਈ ਨਹੀਂ, ਉਵੇਂ ਵੀ ਕਰਾ ਲਾਂਗੇ।
ਆ ਲਵੇੜਿਆ ਕਿ ਨਹੀਂ ਇੰਨੇ ਪਿੱਛੇ ਤੇ ਇਹ?
ਹੈ
ਹਾਂ
ਇਹਨੇ ਅੱਜ ਖੱਟਣਾ ਕੁਛ, ਇਹਨੇ ਅੱਜ ਇਹਦਾ ਢਿੱਡ ਦੁਖਦਾ ਅੱਜ।
ਇਹ ਸਾਲਾ ਨਾਸ ਮਾਰਿਆ ਪਿਆ, ਸਵੇਰੇ ਕੱਪੜਾ ਮਾਰ ਲਿਆ ਵਿੱਚ ਤੇ।
ਵਿੱਚ ਵੀ ਕੱਪੜਾ ਚਾਹੀਦਾ ਹਨਾ।
ਉਰੇ ਕੱਪੜਾ ਕੌਣ ਮਾਰੂਗਾ? ਦੇਖੀ ਕਿਆ ਹਾਲ ਕਰਿਆ ਵਾ, ਗਾਰਾ ਗਾਰਾ ਮਿੱਟੀ
ਹਾਂ ਕਹਿ ਤੇਰੇ ਕੋਲੇ ਖੜਾ, ਉਹਨੀ ਚਲਾਇਆ ਪਿਛਲੀ ਵਾਰ, ਇੰਨੀ ਬੇਗੋਰੀ ਚ ਚਲਾਇਆ, ਜੇ ਚੀਜ਼ ਦਿੱਤੀ ਨਵੀਂ।
ਦਿਨ ਰਾਤ ਭਜਾਈ ਫਿਰੀ ਨਾ, ਉਰੇ ਕੱਪੜਾ ਕੌਣ ਮਾਰਦਾ?
ਆ ਬਲੇਡ ਦੇਖੀ, ਬਲੇਡ ਖੁੰਡੇ ਕਰਤੇ।
ਗੱਲ ਬਲੇਟ ਦਾ ਖੁੰਡੇ ਹੋਣੇ ਤੇ ਬਲੇਟਾਂ ਦਾ ਰੋਲ ਨਹੀਂ ਹੈਗਾ। ਆ ਥੱਲੇ ਦੇਖ ਲੈ ਕਿਵੇਂ ਗੰਦ ਪਾਇਆ ਪਿਆ।
ਹਾਂ ਦੀਵਾਲੀ ਵਾਲੇ ਦਿਨ ਵੀ ਚਾਚੇ ਦੀ ਪੂਰੀ ਡਿਊਟੀ ਦੀ ਇਹਦੀ, ਕਰਚੇ ਵੱਢਣ ਨੂੰ ਜਾਂ ਡਾਲੂ ਮੱਜਲੇ ਵਸਾਇਆ
ਇਹ ਰੋਜ਼ ਧੋਣਾ ਚਾਹੀਦਾ ਇਹਨੂੰ ਆ ਕੇ ਜਦੇ। ਅੱਛਾ, ਉਦੋਂ ਵੀ ਨਹੀਂ ਧੋਤਾ ਇਹਨੇ ਦਵਾਈ ਵਾਲੇ ਦਿਨ ਵੀ।
ਨਾ। ਦੀਵਾਲੀ ਵਾਲੇ ਦਿਨ ਵੀ ਨਹੀਂ ਧੋਤਾ ਇਹਨੇ, ਹੁਣ ਵੀ ਦੇਖੀ ਉੱਪਰੋਂ ਉੱਪਰੋਂ ਧੋਣਾ ਇਹਨੇ।
ਗੜਾਸੇ ਇਹ ਚੰਡਵਾਲਾ ਇੱਕ ਜੋੜਾ ਨਵਾਂ ਰੱਖੋ ਗੜਾਸੇ ਲਿਆ ਕੇ, ਤਾਂ ਕੰਮ ਚੱਲਦਾ।
ਠੀਕ ਹੈ ਸੋਨੀ ਮੇਰੀ ਗੱਲ ਸੁਣ, ਚੱਲ ਚੱਲੀਏ ਆਪਾਂ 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 DISTRIBUTOR ਖੋਲੀ ਉੱਧਰ ਜਾ ਕੇ ਕੰਬਾਈਨ।
ਉਹ ਬਾਈ ਕਹਿੰਦਾ ਕਹਿੰਦਾ ਬਾਈ ਉਹ ਖੋਲ ਦਿੰਨੇ ਆ, ਦਸ ਮਿੰਟ ਦਾ ਕੰਮ ਆ।
ਅੱਜ ਚਾਚੇ ਨੇ ਪਾਣੀ ਮਾਰੀ ਜਾਣਾ, ਡਿੰਪੇ ਚਾਚੇ ਨੇ ਦੋਹਾਂ ਨੇ ਇਹਨਾਂ ਨੇ ਧੋਈ ਜਾਣਾ ਉਰੇ।
ਉਹ ਡਿੰਪੇ ਨੂੰ ਕਹਿਆ ਕਹਿੰਦਾ ਚੰਗੀ ਤਰ੍ਹਾਂ ਕੱਪੜਾ ਮਾਰ, ਡੰਡਾ ਫੇਰ ਦੇ ਕਹਿੰਦਾ ਮੈਂ।
ਅੱਜ ਚਾਚੇ ਨੂੰ ਪਾਣੀ ਫੜਾ ਦੇ, ਇਹੀ ਚਾਚੇ ਚੀਜ਼ਾਂ, ਚਾਚਾ ਹੀ ਬਹੁਤ ਐਕਸਪਰਟ ਹੈ ਇਹਦੇ ਵਿੱਚ ਕੰਮ 'ਚ।
ਉਹ ਇਹਨੂੰ ਕਿਆ ਪਤਾ ਕਿੱਥੇ ਕਿੱਥੇ ਪਾਣੀ ਮਾਰਨਾ, ਕਰਦਾ ਹੀ ਆ
ਚਾਚੀ ਫੜ ਲੈ, ਇਹ ਤੋਂ ਫੜ ਲੈ ਪਾਣੀ, ਫੜ ਲੈ। ਨਿਆਣੇ ਦੇ ਹੱਥ 'ਚ ਨਹੀਂ ਫੜਾਈ ਦੀ ਹੁੰਦੀ ਇਹ।
ਉਹ ਕਰਦਾ ਨਹੀਂ।
ਉਹ ਛੱਡ ਦੇ, ਦੇ ਦੇ ਚਾਚੇ ਨੂੰ, ਚਲਾ ਚੱਲੀਏ ਆਪਾਂ, ਛੱਡ ਦੇ ਉਹਨੂੰ, ਛੱਡ ਦੇ, ਛੱਡ ਦੇ, ਮੈਂ ਛੱਡ ਦੇ।
ਉਹ ਮੈਂ ਨਹੀਂ ਕਰਦਾ, ਹਵਾ ਰਿਹਾ
ਜਾਣ ਕੇ ਮਾਰਦਾ।
ਪਤਾ ਨਹੀਂ ਹੈਗਾ।
ਲਓ ਜੀ ਮਿੱਤਰੋ, ਅੱਜ ਹੁਣ ਇਹਦਾ ਵੀ ਲਿਆਉਣਾ ਆਪਾਂ ਨੇ, ਕਾਟੋ ਪੁਲਿਸ ਖਤਮ ਕਰ ਦੇਣਾ ਇਹਦਾ, DISTRIBUTOR ਆਜ਼ਾਦ ਕਰ ਦੇਣਾ ਇਹ।
ਸਲਿੱਪ ਕਰਦਾ, ਭਾਰੀ ਬਹੁਤ ਹੈ ਇਹ।
ਦਿਖਾ ਸਰ ਜੀ ਪਹਿਲਾਂ ਕੰਪਨੀ ਕਿਹੜੀ ਹੈ ਇਹਦੀ।
ਸੱਚੇ ਬਾਦਸ਼ਾਹ, ਕੰਪਨੀ ਇਹਦੀ ਦਿਖਾਉਣਾ ਤੈਨੂੰ
ਚੱਲ ਇਹਨੇ ਚੰਗੇ ਸਾਲ ਲਾ ਗਏ ਵੀ।
ਆਪਣੀ।
ਰਿਪੇਅਰ ਵੀ ਜੇ ਕਰਾਉਨੇ ਆ ਤਾਂ ਛੇ ਸੱਤ ਹਜ਼ਾਰ ਚ ਰਿਪੇਅਰ ਜਾਂਦੀ ਹੈ, ਇੰਨੇ ਕੀ ਹੋਰ ਪਾ ਕੇ DISTRIBUTOR ਨਵਾਂ ਆ ਜਾਣਾ। ਨਵਾਂ ਨਵਾਂ ਹੀ ਹੈ। ਤੇਲ ਚਾਚਾ ਐ ਨਾ ਕਰ, ਤੇਲ ਨਾ ਕੱਸ ਚ ਕੱਢ ਦੇ, ਇਹਦਾ ਤੇਲ ਵਿੱਚੋਂ ਨਿਕਲੂਗਾ।
ਬਸ ਬਸ ਬਸ, ਆਪਾਂ ਨੇ ਐ ਕਰਨਾ, ਹਜੇ ਧੋਣਾ ਇਹ
ਨਾ ਧੋਣਾ ਨਹੀਂ ਹੈਗਾ।
ਧੋਣਾ ਕਾਤੇ ਇਹ
ਆਲੇ ਦਾਲੇ ਜਿਹਦੇ ਗਰਦਾ ਚ ਉਤਰ ਜੂਗਾ।
ਸੋਨੀ ਮਾੜਾ ਜਿਹਾ ਮਾਰਦੇ ਯਾਰ ਬਾਈ ਇਹਦੇ ਪਰ ਹਵਾ ਹੁਵਾ ਜੀ ਮਾਰਦੇ, ਇਹ ਕੱਪੜਾ ਜਿਹਾ ਫੇਰ ਦੇ।
ਕਿਆ
ਇਹ ਹੈਗਾ ਵੈਲ ਵੋਇਲ ਕੰਪਨੀ ਦਾ। ਵੈਲ ਵੋਇਲ ਦਿਖਾਈ, ਇਹਦੀ ਸਮੋਰ ਕਿੱਥੇ ਲੱਗੀ ਵੀ ਹੁਣ ਤੇਰੇ ਹੱਥ ਲਿਬੜੇ ਵੇ ਆ।
ਮੋਰ ਦੇਖੀ ਇਹਦੀ ਕਿੱਥੇ ਆ।
ਇਹਦੀ ਬਾਈ ਚੱਲਣ ਦੀ ਨਾ ਇਹਦੀ ਸਪੀਡ ਬਹੁਤ ਆ ਬਾਈ। ਕਈ ਕਹਿਣਗੇ ਵੀ ਹਾਂ ਉਹਦਾ ਪ੍ਰੈਸ਼ਰ ਵਧਾ ਘਟਾ ਹੋ ਜਾਂਦਾ। ਅਸੀਂ ਪੰਪ ਵੀ ਚੇਂਜ ਕਰ ਕਰ ਦੇਖ ਲਏ ਜਿਹੜੇ ਦੂਜੇ ਆ।
ਦੇਖੋ ਆਹ ਮਾਰਕਾ ਇਹ
ਆ ਇੱਧਰ ਵੈਲ ਵੋਇਲ
ਖੜਾ, ਇੱਕ ਮਿੰਟ,
ਦਿਖਣ ਲੱਗ ਗਿਆ, ਲੱਗ ਗਿਆ ਦਿਖਣ। ਇਹ ਇਹਦਾ ਨੰਬਰ ਹੈ ਵੈਲ ਵੋਇਲ ਦਾ ਗਿਆਰਾਂ ਤੇਤੀ ਜ਼ੀਰੋ ਤੀਹ ਸਤਾਨਵੇਂ। ਇਹ ਸ਼ੇਪ ਦੇ ਵਿੱਚ ਹੈ ਗਿਆਰਾਂ ਬਟਾ ਪੰਦਰਾਂ।
ਮਾਡਲ
ਇਹਦਾ ਹੁਣ ਅਸੀਂ ਲਿਆਉਣਾ ਕਰਾ ਕੇ, ਕੰਮ ਕੰਮ ਨਹੀਂ ਵੈਸੇ ਇਹ ਦੇਖਿਆ ਹੁਣ ਦੁਕਾਨਦਾਰ ਕੋਲ ਸੇਮ ਇਹਦੇ ਨਾਲ ਦਾ ਆਪਾਂ ਨੇ ਨਵਾਂ ਮੰਗਾ ਲੈਣਾ। ਠੀਕ ਹੈ ਜੀ। ਉਰੇ ਨੂੰ ਤੇਲ ਕੱਢਦਾ ਤਾਂ ਸੋਨੀ, ਅਸੀਂ ਨੇ ਨਟ ਦੇਖ ਲਏ ਤੇ ਬਹੁਤ ਵਾਰ ਬਾਈ ਕੱਸ ਕੇ, ਇਹ ਇਹ ਰਿਪੋਰਟ ਸਹੀ ਨਹੀਂ ਤਿਆਰ ਰਹੀ ਇਹਦੀ। ਫਿਰ ਅਸੀਂ ਨੇ ਕਿਹਾ ਹਾਂ ਉਰੇ ਨੂੰ ਕੱਢ ਦਿੱਤਾ।
ਹੁਣ ਵੀ ਉਹਨੂੰ ਕੱਢਣਾ ਤੇਰੇ
ਹੁਣ ਤੂੰ ਕੀ ਚੈੱਕ ਕਰਨਾ ਇਹਦਾ ਕੁਝ ਖੋਲ ਕੇ?
ਡਾਕਟਰ ਖੋਲਣੇ ਆ।
ਅੱਛਾ ਅਡੈਪਟਰ ਖੋਲਣੇ ਇਹਦੇ ਆਹ ਸਾਰੇ
ਡਾਕਟਰ ਤੇ ਇਹਨੂੰ ਲੱਗਣੇ ਲੱਗਣੇ ਆ ਇਹ ਕਿ ਜਦੇ ਖੋਲੀ ਨਾਲ ਦਾ।
ਜਦੀ ਖੋਲ੍ਹੀ ਆ ਨਾਲ ਦੀ ਨਾਲੇ, ਜਿਹੜਾ ਜਿੱਥੇ ਤੇ ਖੋਲੂੰਗੇ ਉੱਥੇ ਹੀ ਲਾ ਦਿਆ ਕਰਾਂਗੇ।
ਹੂੰ, ਆਹ ਮੇਨ ਸਪਲਾਈ ਹੈ, ਇਸ ਤੇ ਲਾਉਂਦਾ, ਇਹ ਨੂੰ ਵਾਪਸ ਜਾਂਦਾ।
ਹੂੰ ਹੂੰ ਕਿਤੇ ਜੇ ਉਹ ਅਡੈਪਟਰ ਇੱਧਰ ਲੱਗ ਕੇ ਪੁੱਠਾ ਲੱਗ ਗਿਆ ਚੱਕਰ ਪੈ ਜੂ।
ਨਾ ਪੁੱਠਾ ਤਾਂ ਨਹੀਂ ਲੱਗਦਾ ਹੈਗਾ, ਉਹਦਾ ਖਾਂਚਾ ਬੜਾ, ਇਹਦਾ ਛੋਟਾ।
ਹੂੰ
ਸੋਨੀ,
ਹਾਂ ਥੋੜ੍ਹਾ, ਹਾਂ ਚੱਲ ਫਿਰ ਰਹਿਣ ਦੇ,
ਅਡੈਪਟਰ ਰਹਿਣ ਦੇ ਤਾਂ ਤੇਲ ਜਾ ਕੱਢ ਦੇ ਸਾਰਾ। ਸਕੂਟਰੀ ਔਰ ਡੈਡੀ ਨੂੰ ਲੈ ਕੇ ਮੈਂ ਚੱਲ ਫਿਰ ਮੋਟਰਸਾਈਕਲ ਆਪਾਂ ਦੋਨੇ ਚੱਲੀਏ ਫਿਰ।
ਮੇਰਾ ਇਹ ਕੰਮ ਉੱਥੇ।
ਹੈਲੋ, ਮੇਰੀ ਗੱਲ ਸੁਣ।
ਚੱਲ ਤੂੰ ਕਰ ਲਾ ਉਰੇ ਕੰਮ।
ਹੂੰ
ਤੂੰ ਕਾਹਤੇ ਗੰਡਾਸਾ ਚੱਕੀ ਫਿਰਦਾ?
ਇਹ ਵੀ ਚੱਕ ਬਣਾਉਣਾ, ਕੋਈ ਜੁਗਾੜ ਬਣਾਉਣਾ ਇਹਦਾ।
ਆ ਤਾਂ ਕਰਚੇ ਵੱਢਣ ਵਾਲਾ ਗੰਡਾਸਾ ਇਹ।
ਉਹ ਇਹਦਾ ਟੁੱਟ ਗਿਆ, ਆਹ ਦੇ ਖਰਾਬ ਹੋਏ ਵੱਡੇ ਦਾ ਪਿਆ।
ਅੱਛਾ ਤਾਂ ਇਹਦਾ ਗੰਡਾਸਾ ਬਣਾਇਆ ਹੁਣ
ਇਹਦਾ ਮੈਂ ਗੰਡਾਸਾ ਬਣਾਉਣਾ ਹੈ।
ਇਹਦੇ ਪਰ ਹੁਣ ਕੀ ਮੁੱਠਾ ਚੜਾਉਣਾ ਹੋਰ?
ਇਹਦੇ ਪਰ ਆਹ ਮੁ- ਉਰੇ ਤੇ ਐਂ ਵੱਢ ਕੇ ਇੰਨਾ ਕੁ ਵੱਢ ਦੇਣਾ ਇਹ ਇੱਧਰ ਦੇ, ਇੰਨਾ ਕੁ ਵੱਢ ਕੇ
ਹੂੰ
ਹੂੰ
ਉੱਥੇ ਪਾਈਪ ਪਾਇਆ ਸੋਨੀ, ਪਾਈਪ ਵੈਲਡ ਕਰਦੀ ਉਰੇ।
ਅੱਛਾ, ਉੱਪਰ ਵੈਲਡ ਕਰਨਾ।
ਠੀਕ ਆ, ਉੱਪਰੇ ਵੈਲਡ ਕਰਦੀ ਚਾਹੇ
ਇਹ ਤਾਂ ਫਿਰ ਡਰਾਇੰਗ ਖਾਸੀ ਹੈ।
ਇਹ ਨਟ ਨਟ ਪੈ ਕੇ ਐਂ ਦੱਬਦਾ ਕਰਨਾ ਕਿ ਸਿੱਧਾ ਐਂ ਟੱਕ ਮਾਰਦਾ?
ਨਾ, ਐ ਸਿੱਧਾ ਹੀ ਟੱਕ ਮਾਰਦਾ ਕਰਨਾ ਆਪਾਂ ਨੇ।
ਇਹ ਤਾਂ ਤਾਂ ਡਰਾਇੰਗ ਬਣਾਉਣੀ ਹੈ ਪਹਿਲਾਂ ਭਾਰਤ ਸਰਕਾਰ ਤੋਂ ਮਨਜ਼ੂਰੀ ਲੈ ਲਈ।
ਪਰ ਕਾਰਨ ਕਿਆ ਹੈ ਉਹਦੇ ਨਾ ਪਾਈਪ ਦੇ ਵਿੱਚ ਆਪਾਂ
ਕਾਰਨ ਕਰ
ਹੂੰ,
ਚਾਹੇ ਉਹਦਾ ਕਟਰ ਦਾ ਉਹ ਪਾ ਦੀ, ਕੱਟ ਪਾ ਕੇ ਇਹਦੇ ਵਿੱਚ ਪਾ ਕੇ ਵੈਲਡ ਕਰਦੀ
ਇਹਦਾ ਤੇਲ ਜਿਹਾ ਕੱਢ ਦੇ।
ਇਹਦੇ ਵਿੱਚ ਕਟਰ ਪੈਂਦੀ ਨਾ ਕਰਦੀ ਯਾਰ ਠੋਕ।
ਹੈਂ। ਮੈਂ ਕਹਿੰਦਾ ਫਿਰ ਕਟਰ ਪਾ ਕੇ ਫਿਰ ਮੂਹਰੇ ਚੈੱਕ ਨਟ ਵਾਲਾ ਵੀ ਬਣਾ ਦੀ ਜਗਾੜਮੈਂਟ
ਉਹ ਤੇਲ ਦੇਖੀ ਕਿੰਨਾ ਨਿਕਲਦਾ।
ਹੂੰ ਹੂੰ
ਬਣਾ ਦੂੰਗਾ ਅੱਜ।
ਹੈਂ, ਬਣ ਜਾਊਗਾ।
ਚੱਲ ਕੱਢ ਦੇ ਤੇਲ ਕੱਢ ਦੇ।
ਤੂੰ ਰੱਖ ਕੇ ਮੈਨੂੰ ਸਮਝਾ ਜਾ, ਬਸ ਪੈਪ ਲੱਭ ਕੇ ਰੱਖ ਜਾ, ਉਰੀ ਆ ਮੈਂ। ਉਹ ਸੁਹਾਗੇ ਦਾ ਕੰਮ ਕਰ, ਤੁਹਾਡੀ ਤਾਂ ਕੱਲ੍ਹ ਨੂੰ ਵਿਦਾਈ ਕਰਨੀ ਆ।
ਇਹਨਾਂ ਨੂੰ ਵਿਦਾ ਕਰ ਦੇਣਾ ਕੱਲ। ਤੂੰ ਜਾਣਾ, ਤੂੰ ਜਾਇਆ ਦੇਖ ਲੈ,
ਮੇਰਾ ਤਾਂ ਕੰਮ ਆ ਨਾ।
ਤੇਰਾ ਤਾਂ ਇੱਥੇ ਕੰਮ ਆ ਹਲੇ।
ਸੁਹਾਗੇ ਦੀ ਇੱਕ ਪਲੇਟ ਲਾਉਣੀ ਆ।
ਅੱਛਾ,
ਠੀਕ ਆ, ਸੁਹਾਗਾ ਪੱਟਣਾ, ਫਿਰ ਆਹ ਫਿੱਟ ਕਰਨਾ, ਇਹਦਾ ਡਿਸਟ੍ਰਿਕ ਆਰਮੀ ਡੋਲ ਵੀ ਚੈੱਕ ਕਰਨਾ।
ਆਰਮੀ ਡੋਲ, ਆਰਮੀ ਡੋਲ ਖੋਲ ਦੇ ਜੀ, ਚੈੱਕ ਕਰਾ ਕੇ ਲਿਆਉਣਾ, ਕਰਾ ਲਿਆਉਂਗਾ ਮੋਟੇ
ਆਹ ਨਹੀਂ ਚੈੱਕ ਕਰਾਉਣਾ, ਦੂਏ ਦਾ ਕੰਮ ਕਰਾ ਕੇ ਰੱਖਣਾ, ਫਿਰ ਇਹ ਚਲਾ ਕੇ ਦੇਖਣਾ, ਜੇ ਇਹਨੂੰ ਫਾਲਟ ਲੱਗਿਆ ਫਿਰ ਉਹ ਜਦੋਂ ਚੇਂਜ ਕਰ ਦੇਣਾ।
ਇਹ। ਹੂੰ
ਹਲੇ ਚੇਂਜ ਨਹੀਂ ਕਰਨਾ ਕੰਮ, ਉਹ ਕੰਮ ਕਰਾ ਕੇ ਰੱਖਣਾ।
ਅੱਛਾ, ਚਲ ਐਂ ਠੀਕ ਆ ਫਿਰ ਹਨਾ, ਜਿਵੇਂ ਤੂੰ ਕਹਿੰਦਾ।
ਇਹ ਤਾਂ ਅੱਧੇ ਘੰਟੇ ਦਾ ਕੰਮ ਨਹੀਂ ਹੈਗਾ, ਚਾਰ ਤਾਂ ਡਾਕਟਰ ਖੋਲਣੇ ਉਹਦੇ
ਬਸ ਠੀਕ ਆ।
ਲੈ ਵੀ। ਬਾਕੀ ਤਾਂ ਨਾ ਸੀੜੀਆਂ ਤਾਂ ਸਾਰੇ ਗੇਰੀ ਹੋ ਜਾਣਾ, ਤਾਂ ਤੂੰ ਮਹੀਨਾ ਮੈਂ ਰੱਖਣਾ ਰੱਖਣੇ।
ਹੂੰ ਦੂਈ ਨੂੰ ਆਪਣੀ ਨੂੰ ਬੁੱਕਰ ਦਾ ਲੱਗਿਆ ਹੋਇਆ, ਬੁੱਕਰ ਦਾ ਹਨਾ, ਪ੍ਰੈਸ਼ਰ ਉਹਦਾ ਵੀ ਡਾਊਨ ਜਾਈ ਆ।
ਉਹ ਕਟਰ ਸਲੋ ਚੱਕਦੇ ਆ, ਕਟਰ ਬਹੁਤ ਛੇਤੀ ਚੱਕਦੀ ਆ। ਇਹ ਇਹ ਸਮਝ ਨਹੀਂ ਹੈਗੀ ਜੀ ਕਿਆ ਸਿਸਟਮ ਆ।
ਹਾਂ, ਆਪਾਂ ਨੇ ਉਹਦਾ ਵੀ ਪ੍ਰੈਸ਼ਰ ਵਧਾ ਵਧਾ ਕੇ ਦੇਖ ਲਿਆ, ਪਰ ਜਿੰਨੀ ਸਪੀਡ ਇਹਦੀ ਰਹੀ ਹੈ ਉਹਦੀ ਉਨੀ ਸਪੀਡ ਨਹੀਂ।
ਉਹ ਕਾ ਉਨੀ ਸਪੀਡ ਨਹੀਂ ਹੈਗੀ। ਇਹ ਤਾਂ ਉਹੀ ਗੱਲ ਹੋਈ, ਕਿਹਨੂੰ ਕਿਹਨੂੰ ਦੱਸਾਂ ਮੈਂ ਰਾਜ ਦੀਆਂ ਗੱਲਾਂ।
ਚੱਲ ਕਰਦੇ ਸਾਫ ਜਾ, ਇਹਨੂੰ ਫਿਰ ਲੈ ਕੇ ਜਾਂਦੇ।
ਇਹ ਇਹ 'ਚ ਸਾਲੀ ਸਮਝ 'ਚ ਨਹੀਂ ਆਈ ਹੈਗੀ ਇੱਥੇ।
ਹੁਣ ਦੱਸ ਕੀ ਕਹਿਣਾ ਤੂੰ?
ਵਿਸ਼ਾਲ ਹਲ ਕਰਤਾਰ ਨੂੰ ਜਿਹੜਾ ਉਹ DISTRIBUTOR ਲੱਗਿਆ ਵਾ ਨਾ, ਉਹ ਥੱਲੇ ਲੱਗਿਆ ਵਾ, ਪੱਤੀਆਂ ਪਾ ਕੇ ਚਿੜੀਆਂ ਪਾ ਕੇ ਬਣਾਏ।
ਹੁਣ ਉਹ ਤਾਂ ਹੁਣ ਕਰਿਆ, ਜਿਵੇਂ ਇਹਦਾ ਉੱਪਰ ਲੱਗਿਆ ਵਾ।
ਇਹਦੇ ਉੱਪਰ ਲੱਗਿਆ ਵਾ ਸਿਸਟਮ ਠੀਕ ਆ ਇਹਦੇ।
ਅੱਛਾ, ਉੱਪਰ ਵਾਲਾ ਠੀਕ ਹੈ।
ਹਾਂ, ਇਹਦੇ ਨਾਲ ਪਤਾ ਕੀ ਆ, ਲੀਵਰ ਬਹੁਤ ਰਲਾ ਲੈਂਦਾ।
ਨਾਲੇ ਕਹਿੰਦੇ ਲੋਕ ਕਹਿੰਦੇ ਵੀ ਥੱਲੇ ਕੰਮ ਕਰਨਾ ਸਿਖਾਲਾ, ਇਹ ਤਾਂ ਖੋਲ ਬੰਦ ਕਰਨੀ ਸੌਖੀ ਰਹਿੰਦੀ ਹੈ ਨਾ।
ਹੁਣ ਕਿਤੇ ਖੋਲੇ ਨਹੀਂ ਹੈਗੇ ਇਹ ਆ, ਉੱਪਰ ਲੱਗਿਆ ਵਾ, ਖੋਲਣਾ ਮੰਨਣਾ ਕੋਈ ਔਖਾ ਤਾਂ ਨਹੀਂ ਹੈਗਾ।
ਖੋਲ ਤਾਂ ਉੱਪਰ ਵੀ ਲਿਆ। ਹਾਂ, ਆਓ ਫਿਰ ਪਾਈਪਾਂ ਥੱਲੇ ਆਉਣਗੀਆਂ ਨਾ, ਉਹ
ਉਹ ਜਾਂ ਚਿੜੀਆਂ ਦੇ ਵੀ ਚੱਲ ਚੱਲ ਕੇ ਪਲੇ ਪੈ ਜਾਂਦੀ ਆ, ਬਹੁਤ ਬੰਦੇ ਚੇਂਜ ਕਰ ਲੈਂਦੇ ਆ, ਬਹੁਤ ਬੰਦੇ ਚੇਂਜ ਕਰਦੇ।
ਟਾਈਟ ਵੀ ਹੋ ਜਾਂਦੀ ਆ, ਉਹ
ਉਹ ਟਾਇਟ ਬਹੁਤ ਲੀਵਰ ਰਹਿੰਦਾ ਇੱਕ, ਫਿਰ ਉਹ ਚਿੜੀਆਂ ਕੋਈ ਬਲਦਾ ਨਹੀਂ, ਲੀਵਰ ਲੀਵਰ ਨਾਲ ਪਲੇ ਰਹਿੰਦੀ ਆ।
ਪਲੇ ਰਹਿ ਜਾਂਦੀ ਆ ਨਾ ਪਲੇ।
ਇਹ DISTRIBUTOR ਮਰਨੀ ਮਰ ਜੂਗਾ, ਪਰ ਲੀਵਰਾਂ 'ਚ ਪਲੇ ਨਹੀਂ ਪੈਂਦੇ ਕਿਉਂਕਿ ਸਿੱਧੇ ਲੱਗੇ ਵੇ ਆ।
ਹੂੰ ਸਿੱਧੇ ਲੱਗੇ ਹੋਏ ਲੀਵਰ
ਇਹ ਰੈਲਾ ਬਹੁਤ ਰਹਿੰਦਾ, ਬੰਦੇ ਨੂੰ ਚੱਕਣ ਨੂੰ ਇੰਨਾ ਜ਼ੋਰ ਨਹੀਂ ਲਾਉਣਾ ਪੈਂਦਾ ਲੀਵਰ ਖਿੱਚਣ ਨੂੰ।
ਵੀ। ਜਿਹੜੀ ਤੇਰੀ ਮੰਗ ਹੈ ਵੀ ਜਿਹੜੇ ਵੀ ਕਮੈਨ ਵਾਲੇ ਆ ਵੀ DISTRIBUTOR ਚੱਕ ਕੇ ਉੱਪਰੇ ਲੈ ਜਾਓ ਫੇਰ, ਵੀ ਥੱਲੇ ਜਿਹੜਾ ਤੁਸੀਂ ਲਾਇਆ ਪੰਗਾ ਕਰਿਆ ਇਹਨੂੰ ਫੇਰ।
ਕੰਬਾਈਨ ਵਾਲੇ ਜਿਹੜੇ ਬਣਾਉ, ਹਾਂ ਵੀ ਉੱਪਰ ਲਾਓ। ਹਾਂ, ਥੱਲੇ ਦਾ ਕੰਮ ਕੰਮ ਕਿਆ ਕਰਨਾ, ਖੋਲ ਕੇ ਥੱਲੇ ਹੀ ਆਉਣਾ।
ਇਹ ਜ਼ਿਆਦਾਤਰ ਨਾ ਜਿਵੇਂ ਏਸੀ ਕੈਬਨ ਕਮੈਨਾਂ ਬਣ ਰਹੀਆਂ, ਉਹਨਾਂ ਦੇ ਵੀ ਥੱਲੇ ਕੱਢਤਾ ਇਹ, ਕਿਉਂਕਿ ਖੋਲ ਬੰਨ ਸਾਰੀ ਕੋਈ ਵੀ ਕਰਨੀ ਹੈ, ਏਸੀ ਕੈਬਨ 'ਚ ਬੈਠਣਾ ਔਖਾ ਹੈ।
ਹਾਂ, ਏਸੀ ਕੈਬਨ ਤੇ ਫਿਰ ਉਰਲੇ ਪਾਸੇ ਨਾ ਖੁੱਲਦਾ ਉਹ ਉਹ ਚਲੋ ਮੰਨਦੇ ਆ ਏਸੀ ਕੈਬਨ ਦੇ ਵਿੱਚ ਜਿਹੜੀ ਆਮ ਆ ਉਹਦੇ ਤੋਂ ਉਰਾਂ ਬੈਠਣ ਨੂੰ ਬਹੁਤ ਜਗ੍ਹਾ, ਪਰ ਲੀਵਰ ਵਾਲੇ ਰਹਿੰਦੇ ਆ।
ਹਾਂ ਹਾਂ ਹਾਂ, ਬੈਠਣ ਨੂੰ ਜਗ੍ਹਾ ਤਾਂ ਬਥੇਰੀ ਹੈ, ਲੀਵਰ ਤਾਂ ਰਮੇ ਰਹਿੰਦੇ ਆ।
ਠੀਕ ਹੈ ਨਾ? ਬਾਕੀ ਪਲੇ ਨਹੀਂ ਪੈਂਦੀ ਹੈਗੀ, ਬਹੁਤ ਮਸਲਾ ਤਾਂ ਪਲੇ ਦਾ ਹੋ ਜਾਂਦਾ, ਕਈਆਂ ਦੇ ਚਿੜੀਆਂ ਕੋਲ ਪਲੇ ਪੈ ਜਾਂਦੀ ਆ।
ਹੂੰ ਬਾਕੀ ਤੇਰੇ ਹਿਸਾਬ ਨਾਲ DISTRIBUTOR 'ਚ ਇਹਦੇ 'ਚ ਫਰਕ ਹੈਗਾ ਦੂਏ ਨਾਲ, ਜਿਹੜਾ ਬੁੱਕਰ ਦਾ ਲੱਗਿਆ ਵਾ, ਬੁੱਚਰ ਪਤਾ ਨਹੀਂ ਬੁੱਕਰ ਦਾ ਕਹਿੰਦੇ ਆਪਾਂ ਉਹ,
ਇਹ ਫਰਕ ਕਿਵੇਂ, ਮਤਲਬ ਕਿ ਦੱਸ।
ਇਹਦੀ ਸਾਲੇ ਦੀ ਵਰਕਿੰਗ ਜ਼ਿਆਦਾ ਵਧੀਆ। ਵਰਕਿੰਗ ਹਲੇ ਵੀ ਕਰਦਾ ਪਰ ਥੋੜਾ ਥੋੜਾ ਥੱਲੇ ਛੱਡੀ ਜਾਂਦਾ, ਪਰ ਸਪੀਡ ਹਲੇ ਵੀ ਬਹੁਤ ਆ ਸਾਲੇ ਦੀ।
ਥੱਲੇ ਛੱਡ ਥੱਲੇ ਵੀ ਛੱਡੀ ਨਾ ਕੋਈ ਤੇਲ ਵੇਸਟ ਬਹੁਤ ਕਰ ਰਿਹਾ, ਤੇਲ ਦੀ ਵੇਸਟਿੰਗ ਆ ਰਹੀ ਹੈ।
ਹੂੰ ਤੇਲ ਲੀਕ ਹੈ ਨਾ। ਹਾਂ, ਇੱਕ ਪਤਾ ਨਹੀਂ ਯਾਰ ਸਾਨੂੰ, ਬਾਕੀ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ, ਇਹ ਨਾ ਸਾਲਾ ਮਧਾਣੀ ਬਣਾ ਦਿੰਦਾ ਉਹਦੀ ਤੇਲ ਦੀ,
ਬਾਕੀ ਚੱਲ ਕਟਰ ਥੱਲੇ ਛੱਡਣ ਨੂੰ ਕੋਈ ਚੱਕਰ, ਜਿਵੇਂ ਲੱਸੀ ਨਹੀਂ ਹੁੰਦੀ ਹੈਗੀ ਮਲਾਈ
ਰਿੜਕ ਦਿੰਦਾ ਐਨ ਤੇਲ ਨੂੰ, ਪਤਾ ਨਹੀਂ ਜ਼ਿਆਦਾ ਪ੍ਰੈਸ਼ਰ ਕਰਕੇ ਕਰਦਾ।
ਹੋ।
ਆ ਜਾ ਉਰੇ,
ਦਿਖਾ ਦੇ ਉਰੇ
ਆ ਜਾ, ਵੱਡੀ ਆ, ਇਹਨੂੰ ਵੱਢ ਦੇ।
ਵੜ ਦਿੰਨੇ ਆ ਤਾਂ ਖੋਲ ਕੇ ਤੋੜਦੀ ਆ ਨੂੰ ਤੂੰ ਸਮਾਨਾ।
ਇਹ ਤੋਂ ਇਹਨੂੰ ਭੇਜ ਦੇ
ਉਹ ਉਧਰ ਕੰਮ ਨਿਬੜ ਗਿਆ,
ਉਧਰ ਦਾ। ਮੈਂ ਗਰੀਸੇ ਮਾਰਨਾ
ਗਰੀਸ ਨਹੀਂ, ਉਹਦੇ ਕੱਪੜਾ ਕੁੱਪੜਾ ਵੱਜ ਗਿਆ ਤਾਂ
ਕੱਪੜਾ ਕੁਪੜਾ ਕਟਰ ਕੁਟਰ ਪਰ।
ਕਾਹਦੇ ਪਰ? ਉਹ ਕਟਰ ਪਰ ਮਾਰਦਾ ਪਾਣੀ, ਸਾਫ਼ ਕਰਤੀ ਉਹ।
ਚੱਲ ਕੋਈ ਨਾ ਕਰ ਦਿੰਨੇ ਆ, ਖੜ ਜਾ ਹੁਣ, ਚਾਹ ਦਾ ਘੁੱਟ ਤਾਂ ਪੀ ਲੈਣ ਦੇ ਯਾਰ।
ਕਟਰ ਵਾਲਾ ਇੱਧਰ ਲਿਆਓ ਫਿਰ, ਉਹਦਾ ਜਿਹੜਾ ਕਰਨਾ ਕੰਮ ਜਾਂ ਉਹਦਾ ਕਰ ਲਓ।
ਕਟਰ ਬਾਲ ਉਰੇ ਨਹੀਂ ਲਿਆਉਣਾ, ਉੱਥੇ ਹੀ ਕਰ ਦੇਣਾ।
ਉਹ ਉੱਥੇ ਹੀ ਕਰਨਾ, ਗਰੀਸ ਕਰਨਾ।
ਅੱਛਾ, ਉਹ ਪਾਈਪਾਂ ਜੋੜ ਕੇ ਜੈਕ ਤਾਂ ਫਸਾ ਲੈਣੇ ਅੱਜ ਆਪਾਂ ਨੇ।
ਚਲ ਉਹਦੇ ਬੈਰਿੰਗਾਂ ਨੂੰ ਗਰੀਸ ਰੱਖ ਦੇ। ਟੈਂਕੀ ਮੈਂ ਕਰਨੀ ਅੱਜ ਦਿਹਾਰੂ ਨਹੀਂ ਆ। ਪਹਿਲਾਂ ਮੈਂ ਟੈਂਕੀ ਦਾ
ਪਹਿਲਾਂ ਗੱਲ ਤਾਂ ਵੜਤਾ ਦੇ ਇਹਨੂੰ।
ਉਹ ਯਾਰ ਮੌਕੇ ਨਾਲ ਵੜ ਦੂੰਗਾ ਸੀਆਰ ਵਾਲਾ ਹੱਥਾਂ।
ਤੁਰਿਆ
ਇੰਨੀ ਛੇਤੀ ਨਹੀਂ ਵੱਢਣਾ, ਰੱਖ ਦੇ
ਆਏ ਨਹੀਂ, ਇਹ ਪਾਰਟੀ ਲੈਂਦਾ ਇਹ ਫ੍ਰੀ ਚ ਨਾਲੇ ਕੰਮ ਨਹੀਂ ਕਰਦਾ। ਉਦੋਂ ਸੌ ਰੁਪਿਆ ਲਿਆ ਤਾ ਇਹਨੇ
ਰੱਖ ਦੇ ਸਮਾਨ ਇਕੱਠਾ ਉਸ ਟਾਈਮ ਵੱਢ ਹੋਊਗਾ ਜਿਸ ਟਾਈਮ ਕਰਨਾ ਬੈਠ ਜੱਟ ਵੱਜੂਗਾ।
ਤੂੰ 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 ਉਰੇ ਤੇ ਵੜਦੇ ਮੇਰਾ ਬਾਈ
ਵੱਡੇ ਲੋਕ ਤਾਂ ਲੋਕ ਰੱਖ ਦੇ ਹਾਲੇ।
ਬਾਈ ਬਣ ਕੇ।
ਵੱਡੇ ਨੂੰ ਬਾਈ ਦੇ।
ਉਹ ਰੱਖਦਾ ਸਹੀ ਵੜਦਾ ਨਹੀਂ, ਹੁਣੀ ਤਾਂ ਨਹੀਂ ਹੋਣ ਲੱਗਿਆ। ਮੇਰੇ ਤੇ ਬਗੈਰ ਤੂੰ ਕਰ ਨਹੀਂ ਸਕਦਾ।
ਤੈਨੂੰ ਪਤਾ ਟਾਂਕਾ ਮੈਨੂੰ ਆਉਂਦਾ ਨਹੀਂ।
ਵੇ ਤੂੰ ਤੈਨੂੰ ਜਦੋਂ ਵੈਲਡਿੰਗ ਕਰਨਾ ਆਪਾਂ
ਇਹਦਾ ਮਤਲਬ ਤੂੰ ਆਪਣਾ ਕੰਮ ਕਰਾ ਮੇਰੇ ਤੇ ਪਹਿਲਾਂ।
ਉਹ ਵੈਲਡਿੰਗ ਕਰਕੇ ਕਰ ਦਿੰਨੇ ਆਪਾਂ ਸਾਰਾ ਕੰਮ ਉਰੇ ਲਾਉਣਾ।
ਹਾਂ
ਹੁਣ ਕੱਲੇ ਤੇਰੇ ਉਹਦੇ ਪਿੱਛੇ ਵੱਢ ਕੇ ਫਿਰ ਉਧਰ ਚੱਕੂ ਨੂੰ
ਆਹੋ
ਚੱਲ ਕੋਈ ਨਾ, ਮੰਨ ਲਿਆ ਕਰ ਭਾਈ, ਫਿਰ ਵੀ ਆਪਣਾ ਹਾਂ ਬੜੇ ਭਾਈਚਾਰੇ ਚ ਹੈ।
ਟੈਂਕੀ ਧੋ ਕੇ ਸੁੱਕਣੇ ਪਾ ਦੀ ਆ, ਲਫਾਫੇ ਪਾ ਦੇ ਇਹਨੂੰ।
ਮੈਂ ਨਾ ਉਹ ਥਾਈ ਹਜੇ ਨੂੰ ਨੁੱਚੜ ਲੈਣ ਦੇ।
ਅਲਫਾ ਇਹਨੂੰ ਥੈਲੇ ਚ ਪਾ ਦੋ ਕਾਸੇ ਚ। ਲਓ ਜੀ ਮਿੱਤਰੋ, ਸੋਨੀ ਨੂੰ ਹੁਣ ਨਵਾਂ DISTRIBUTOR ਲੈ ਕੇ ਦਿੱਤਾ। ਆ ਹੈਗਾ ਪੁਰਾਣਾ ਆਪਣਾ, ਆ ਲਿਆਂਦਾ ਨਵਾਂ। ਆ ਇਹਦੇ ਲੀਵਰ, ਹੁਣ ਇਹਨੂੰ ਆਹ ਲੀਵਰ ਲੈ ਕੇ ਦੇਣੇ ਅਸੀਂ ਨੇ।
ਹੈ ਨਹੀਂ।
ਉਹ ਲੀਵਰ ਜਿਹੜੇ ਮਰਜ਼ੀ ਚੱਕਣ ਦੇ ਚੱਕ ਲੈ।
ਤੇ ਇਹ ਲਿਆਂਦਾ ਜੀ ਆਪਾਂ ਨੇ ਵੈਲ ਬੋਇਲ ਦਾ। ਇਹਦੀ ਵਰਕਿੰਗ ਬੜੀ ਸੋਹਣੀ ਹੈ ਇਹਦੀ, ਹੈ ਨਾ ਜਿਹੜੀ DISTRIBUTOR ਦੀ। ਉਹ ਬਾਈ ਕਹਿੰਦਾ ਨਾ ਸੁਣਾ ਚ, ਉਹ ਪਤਾ ਕੀ ਕਹਿੰਦਾ? ਕਹਿੰਦਾ ਜਿਹੜੀ ਉਹ ਬਣਦੀ ਹੈ ਨਾ ਤੁਹਾਡੇ, ਉਹ ਬਣਾਉਂਦਾ ਝੱਗ ਵਿੱਚ ਤੇਲ ਦੀ, ਕਹਿੰਦਾ ਤੁਹਾਡਾ ਮਤਲਬ ਹਵਾ ਲੰਦਾ ਤਾਂ ਇਹ ਜਾਂ ਇਹਦੇ ਚ ਜਾਂ ਕਹਿੰਦਾ ਪੰਪ ਚ ਨੁਕਸ ਹੋਊਗਾ ਇੱਕ ਚ।
ਪੰਪ ਦੇ ਵਿੱਚ ਜੱਤ ਬਦਲੀ ਹੋਊਗੀ।
ਹਾਂ, ਕਹਿੰਦਾ ਵੀ ਕੋਈ ਕੁਛ ਨਾ ਕਿਤੇ ਨੂੰ ਹਵਾ ਪੈਂਦੀ ਹੈ, ਕਹਿੰਦਾ ਹਵਾ ਕਰਕੇ ਝੱਗ ਬਣਦੀ ਹੈ।
ਇਹੀ ਬਣਾਉਂਦਾ ਫਿਰ ਹਾਈ ਲੋ ਵਾਲਾ ਹਵਾ ਹੀ ਬਣਾਉਂਦਾ, ਦੂਸਰਾ ਹੋਰ ਕੀ ਕਰਦਾ ਫਿਰ?
ਹਾਂ, ਜਾਂ ਕਹਿੰਦਾ ਇਹ ਬਣਾਉਂਦਾ ਹੋਊਗਾ। ਹਾਂ, ਕਹਿੰਦਾ ਉਹ ਫਿਰ ਵਿੱਚ ਝੱਗ ਬਣਾਉਣ ਲੱਗ ਜਾਂਦੇ ਆ, ਕਹਿੰਦਾ ਫਿਰ ਉਹ ਝੱਗ ਜਾਂਦੀ ਹੈ ਵਿੱਚ, ਫਿਰ ਉਹ ਜਿਵੇਂ ਨਾ ਰਿੜਕ ਜਿਹਾ ਜਾਂਦਾ ਹੁੰਦਾ ਤੇਲ, ਉਵੇਂ ਰਿੜਕਿਆ ਜਾਂਦਾ, ਮੈਂ ਮਿੱਟੀ ਰੰਗਾ ਹੋ ਜਾਂਦਾ। ਕਹਿੰਦਾ ਹਾਂ ਉਹੀ ਚੀਜ਼। ਠੀਕ ਹੈ ਬਾਈ, ਹੁਣ
ਕਹਿੰਦਾ ਨਾ ਨਾ ਕਹਿੰਦਾ।
ਠੀਕ ਹੈ ਆ ਨਾ, ਠੀਕ ਹੈ ਕਿਹਾ ਮੈਂ ਤਾਂ।
ਹੁਣ ਕਟਰਵਾ ਰੁਕੂਗਾ ਉੱਥੇ ਬਾਈ। ਉਹ ਕਹਿੰਦਾ ਇਹਦਾ ਸਾਰਾ ਕੰਮ ਹੁੰਦਾ ਹੈ ਇਹਦੇ ਵਿੱਚ, ਇਹਦੇ ਚ ਖਾਸਾ ਪ੍ਰੋਜੈਕਟ ਜਾ, ਕਹਿੰਦਾ ਏਸੀ ਨੇ ਹੀ ਪ੍ਰੈਸ਼ਰ ਰੋਕਣਾ ਸਾਰਾ, ਧਾਮਜਮ ਸਪੀਡ ਵੱਧ ਘੱਟ ਆ ਨਟ ਤੇ ਹੋਣੀ ਹੈ। ਚਲੋ ਉਹ ਤਾਂ ਮਾਂ ਕੋਈ ਨਹੀਂ, ਸਾਨੂੰ ਪਤਾ। ਇਹਦੇ ਵਿੱਚ ਖਾਸੇ ਤਰ੍ਹਾਂ ਦੇ ਰਿੰਗ ਰੁੰਗ ਜੇ ਕਹਿੰਦਾ ਉਹ ਇਹਦੇ ਵਿੱਚ। ਕਰਦਿਆਂ ਨੂੰ ਫਿੱਟ ਜਾਂ ਫਿਰ ਮੈਂ ਆ ਕੇ ਦਿਖਾਉਣਾ ਆਪਾਂ ਇਹਦਾ ਵਰਕ ਕਰਦੇ ਹਨਾ। ਕਰ ਲਾ ਫਿੱਟ ਇਹਨੂੰ। ਆਓ ਬਈ ਮਿੱਤਰੋ, ਆਰਮੀ ਡੋਲ ਦਾ ਕੰਮ ਕਰਕੇ ਇਹ ਵੀ ਲਾਤਾ ਨਵਾਂ। ਲੋ ਮਾਰ ਪਹਿਲਾਂ ਲੋ, ਬਾ ਠੀਕ ਹੈ। ਲਓ ਵੀ ਨਵੇਂ ਜੈਕ ਚੈੱਕ ਕਰਨੇ ਹੁਣ। ਆਹ ਚੱਕੂਗਾ ਚੱਕੂਗਾ ਆਰਾਮ ਨਾਲ, ਕੋਈ ਨਾ। ਚੱਕ ਲੈ ਚੱਕ ਲੈ ਚੱਕ ਲੈ। ਲੈ ਸਾਲਾ ਹੋਰ ਉੱਪਰ ਲੱਗ ਗਈ ਇਹਦਾ ਚੱਕਣ। ਬਸ ਬਾ ਉਰੇ ਗੈਪ ਥੋੜਾ ਜਿਹਾ ਰਹਿ ਗਿਆ ਨਾਲ ਲੱਗਣ ਤੇ। ਜਾਂ ਘੋੜੀ ਫਸ ਗਈ ਹੈ ਜੀ, ਘੋੜੀ।
ਉਹ ਆ ਪੈਪ ਫਸ ਪਿਆ ਇਹ।
ਹਾਂ, ਪੈਪ ਲੰਬੇ ਕਰਨੇ ਪੈਣੇ ਆ ਇਹ।
ਛੱਡੀ ਥੱਲੇ ਹੋਰ ਥੋੜਾ ਥੋੜਾ ਥੋੜਾ, ਪੂਰਾ ਨਾ ਮਾਰ ਜ਼ੋਰ। ਚਾਚੇ ਐ ਮਾਰੀ ਇਹਨੂੰ ਪੈਰ 'ਚ। ਹਾਂ, ਖੁੱਲੀ ਪਰ ਵਜਨ ਆ ਜਾਂਦਾ ਹੁੰਦਾ ਹਾਈ ਪੂਰਾ। ਹਾਂ, ਬਸ ਲੋ ਕਰ।